ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਆ ਬਾਜ਼ਾਰ ਦੇ ਵਿੱਚ, ਬਲੌਗ ਬਣਾ ਰਹੇ ਆ ਤੇ ਜਵਾਕ ਆਏ ਨੇ ਆਈਸਕ੍ਰੀਮ ਲੈਣ। ਤੇ ਕੀ ਕੀ ਖਾਧਾ ਓਏ?
ਆਈਸਕ੍ਰੀਮ, ਬਦਾਮ ਸ਼ੇਕ, ਇੱਕ
ਨਾਲੇ ਤਾਂ ਆਹ ਕੋਣ ਮੰਗੀ ਜਾਂਦੇ ਨੇ, ਨਾਲੇ ਆਹ ਲਈ ਜਾਂਦੇ ਨੇ।
ਆ ਕੁਲਫੀ, ਇੱਕ ਸ਼ਾਮ ਨੂੰ ਖਾਦਾ ਸੀ।
ਆਹ ਗਲਾਸ ਲੈ ਕੇ ਸੜਤਾ, ਤਿੰਨਾਂ ਨੇ ਇੱਕ ਲੈਤਾ ਸੀ, ਹੁਣ ਦੋ ਲੈ ਲਏ। ਆਹ ਤਾਂ ਹੈਰੀ ਤਾਂ ਚੱਲ ਖਾ ਜੂਗਾ ਵੱਡਾ। ਆਹ ਗਲਾਸ ਛੱਡ ਕੇ ਕਹਿੰਦਾ ਮੈਂ ਆਹ ਕੁਲਫੀ ਲੈਣੀ ਆ ਚਾਕਲੇਟ ਵਾਲੀ। ਇਹ ਵਧੀਆ ਲੱਗਦੀ ਤੈਨੂੰ?
ਮੈਨੂੰ ਆ ਵਧੀਆ ਲੱਗਦੀ ਹੈ, ਮੇਰੀ ਫੇਵਰਟ ਆ।
ਵਧੀਆ ਲੱਗਦੀ ਆ ਇਹ? ਖਾ ਲੈ ਫਿਰ। ਪੀਤੂ ਨੇ ਹਜੇ ਆਹ ਖਾਧਾ ਨਹੀਂ, ਕਹਿੰਦੀ ਮੈਂ ਚਾਕਲੇਟ ਵਾਲੀ ਲੈਣੀ ਆ। ਇੰਨੀ ਰੀਸ ਕਰਦੇ ਆ ਜਵਾਕ ਇੱਕ ਦੂਜੇ ਦੀ। ਹੁਣ ਤੂੰ ਐਂ ਦੱਸੋ, ਕੋਣ ਖਾਓਗੇ ਘਰੇ ਜਾ ਕੇ ਕਿ ਨਾ ਲਈਏ? ਕੱਲੀ ਨੂਰ ਵਾਸਤੇ ਲੈ ਲੈਣੇ ਆਪਾਂ।
ਹਾਂ, ਆ ਤਾਂ ਮੈਂ ਹੁਣ ਹੀ ਖਾ ਲਵਾਂਗਾ।
ਹੈਂ,
ਆ ਖਾ ਲਾ, ਆ ਖਾ ਲਾ ਮਾਮਾ ਜੀ, ਮਾਮਾ ਜੀ ਆ ਖਾ ਲਾ ਹੁਣ।
ਆਹ ਵਾਲੀ ਲਏਗਾ ਫਿਰ? ਕੋਣ ਨਾ ਹੀ ਲੈਣਾ? ਖਾ ਲਓ, ਖਾ ਲਓ। ਲੈਣਾ ਨਹੀਂ ਫਿਰ? ਫਿਰ ਕੱਲਾ ਨੂਰ ਵਾਸਤੇ ਲੈ ਲੈਣਾ ਕੋਣ, ਠੀਕ ਹੈ? ਹੈਰੀ, ਹਾਂ ਹੈਰੀ, ਸਵਾਦ ਹੈ?
ਮੈਂ ਤਾਂ ਫੇਰ ਜਾਊਂ ਘਰੇ ਆ। ਹੈਲੋ, ਹਾਂਜੀ, ਮੈਂ ਤਾਂ
ਘਰੇ ਜਾ ਕੇ ਖਾਏਗਾ ਨਾ? ਖੁਰਜੂ ਪੁੱਤ, ਖਾ ਲਾ, ਖਾ ਲਾ, ਖੁਰਜੂ ਇਹ।
ਆ ਮੈਨੂੰ ਪੁੱਠਾ ਵੈਸੇ ਨਹੀਂ ਪਤਾ ਲੱਗਦਾ ਕਿ ਕਿਹੜਾ
ਹੈਰੀ ਖੋਲੀ ਇਹਨੂੰ।
ਮੈਂ ਅੰਦਰੋਂ ਖੋਲ ਆ ਫੜ।
ਇਹਦੇ ਨਾਲ ਪਰਮਨ ਦੇ ਭਾਣਜਾ ਆਪਣਾ ਇਹ, ਇਹਦੇ ਟੀਕਾ ਲੱਗਾ ਵਿਚਾਰੇ, ਕੱਲ ਬੁਖਾਰ ਹੋ ਰਿਹਾ ਸੀ ਇਹਨੂੰ ਤੇ ਅੱਜ ਠੀਕ ਹੋਇਆ ਮਾੜਾ ਜਿਹਾ।
ਸਾਰੀ ਕਿਤੇ
ਇਹ ਲਾਡ ਲਾਡਲਾ ਭਾਣਜਾ ਆਪਣਾ, ਲਾਡਲਾ।
ਕਹਿੰਦਾ ਇਹਦੀਆਂ ਫੁੰਚੀਆਂ ਜੀਆਂ ਨੇ, ਕਹਿੰਦਾ ਆ ਵਧੀਆ ਲੱਗਦੀ ਹੈ।
ਖਾ ਲਾ। ਕਹਿੰਦਾ ਫੁਣਸੀਆਂ ਵਧੀਆ ਲੱਗਦੀਆਂ ਨੇ ਮੈਨੂੰ। ਫੁਣਸੀਆਂ ਦੱਸਦਾ ਭੈਣ ਦਾ ਵੀਰ।
ਉਹ ਯਾਰ ਟੇਢੀ ਜੀ।
ਟੇਢੀ ਹੋਊ।
ਇੱਧਰ ਆ ਕੇ ਬੱਸ ਸਟੈਂਡ ਆਏ ਭੀਖੀ ਦਾ, ਇੱਥੇ ਆਪਾਂ ਬੱਸ ਸਟੈਂਡ 'ਚ ਖੜੇ ਆ। ਚੱਲ ਖਾਓ ਫਿਰ, ਆਪਾਂ ਘਰੇ ਚੱਲਦੇ ਆ। ਜਲਦੀ ਜਲਦੀ ਖਾਓ।
ਚਲੋ ਮਾਮਾ,
ਹੈਂ,
ਚਲੋ ਚੱਲੀਏ।
ਖਾ ਲਓ ਜਲਦੀ ਜਲਦੀ। ਇੱਧਰ ਆਪਾਂ ਆਈਸਕ੍ਰੀਮ ਲੈ ਲਈਏ, ਇੱਕ ਦੋ ਪੀਸ ਹੋਰ ਲੈਣੇ ਆ। ਇੱਕ ਗੁੜੀਆ ਸਾਡੀ ਘਰੇ ਆ, ਬਾਕੀ ਘਰੇ ਆ ਕੇ ਮਿਲਦੇ ਆ ਆਪਾਂ। ਲੋ ਜੀ, ਘਰੇ ਆ ਗਏ ਅਸੀਂ। ਇਹ ਤਾਂ ਖਾਇਆ ਆ ਕੁੱਪਾ।
ਉਹ ਖਾ ਲਿਆ ਉਹਨੇ ਹੈਰੀ ਨੇ, ਉਹੀ ਕਹਿੰਦਾ ਮੈਂ ਲਿਆਇਆ ਨਹੀਂ।
ਹੋਰ ਖਾਇਆ ਆ ਹੋਰ।
ਆ ਨਹੀਂ ਲਿਆਇਆ ਫਿਰ। ਅੱਛਾ, ਹੋਰ ਲੈਣੀ ਸੀ।
ਪਰਮਨ ਤੇ ਇਹਨੇ ਦੁਬਾਰੇ ਫੇਰ ਲੈ ਲਈ ਆਈਸਕ੍ਰੀਮ ਇਹਨੇ, ਪੀਤੂ ਨੇ। ਆਹ ਕਹਿੰਦੇ ਫੁੰਸੀਆਂ ਵਾਲੀ ਵਧੀਆ ਲੱਗਦੀ ਆ। ਕੀ ਕਹਿੰਦਾ ਪਾਮੂ ਇਹਨੂੰ?
ਫੁੱਫਿਆ
ਇਹਦੇ ਉੱਤੇ ਇਹ ਲੱਗੀ ਹੁੰਦੀ ਆ ਕਰੀਮ ਜਿਹਦੇ ਆਪਣੇ ਟੁਕੜੇ, ਪਤਾ ਨਹੀਂ ਕਾਹਦੇ ਨੇ, ਸ਼ਾਇਦ ਬਦਾਮ ਦੇ ਹੋਣਗੇ ਜਾਂ ਹੋਰ।
ਸਵਾਦ ਬੜੀ ਆ, ਜੀ ਕਰਦਾ ਹੋਰ ਖਾਣਾ।
ਖਾ ਲਾ ਫਿਰ, ਹੋਰ ਲੈ ਲੈਂਦਾ। ਪਾਮੂ ਕਹਿੰਦਾ ਫੁੰਸੀਆਂ ਵਾਲੀ ਵਧੀਆ ਲੱਗਦੀ ਆ ਮੈਨੂੰ।
ਉਹ ਤਾਂ ਕਹਿੰਦੇ ਲੈ ਭਰਮ ਕਣੀ।
ਐ ਅੰਮ੍ਰਿਤ ਨਾ, ਫੁੰਸੀਆਂ ਵਾਲੀ ਵਧੀਆ ਲੱਗਦੀ ਆ ਕਹਿੰਦਾ ਮੈਨੂੰ।
ਫੁੰਸੇ ਵਾਲੀ ਵਧੀਆ ਲੱਗਦੀ, ਕਹਿੰਦਾ ਇੱਕ ਹੋਰ ਲਿਆਉਣੀ ਸੀ। ਕਿਹੜੀ ਫੁੰਸੀਆਂ ਦੀ? ਉਹ ਚਾਕਲੇਟ ਵਾਲੀ ਦੂਜੀ ਲਈ ਫਿਰਦੇ ਨੇ,
ਚਾਕਲੇਟ ਦੇ ਉੱਤੇ ਉਹ ਨਹੀਂ ਲੱਗੀ ਹੁੰਦੀ।
ਨਾ ਦੂਜੀ ਲਈ ਫਿਰਦੇ ਨੇ।
ਇਧਰ ਡੈਡੀ ਪਿਆ, ਨਹੀਂ ਪਤਾ ਗਾਲਾਂ ਦੇਣ ਲੱਗ ਜੀ।
ਪਾਮੂ, ਦਾਦੀ ਮਾਂ ਨਾਲ ਗੱਲ ਕਰ ਲੈ, ਦਾਦੀ ਮਾਂ ਨਾਲ ਗੱਲ ਕਰ ਲੈ ਉਰੇ ਆ।
ਉਰੇ ਆਇਆ ਪੁੱਤ, ਇੱਕ ਅੰਬਰ ਤੋਂ ਦੇ ਦੋ। ਆਹ
ਦੀ
ਚੱਲ ਖਾ ਲਓ ਹੁਣ। ਰੋਟੀ ਖਾ ਲਈ ਸੀ ਇਹਨਾਂ ਨੇ ਸਾਰਿਆਂ ਨੇ ਓਏ? ਤੇ ਹੂੰ ਤੁਸੀਂ ਵੀ ਖਾ ਲਈ।
ਮੈਂ ਵੀ ਖਾ ਲਈ, ਮੈਂ ਵੀ ਖਾ ਲਈ।
ਇੱਧਰ ਆਪਣਾ ਚੱਲ ਰਿਹਾ ਦੁਕਾਨ ਦਾ ਕੰਮ, ਦਿਖਾਉਣੇ ਹੁਣ ਲਾਈਟਾਂ ਲੂਟਾਂ ਦਾ ਚੱਲ ਰਿਹਾ। ਦੇਖੋ, ਇੱਕ ਇੱਧਰ ਲਾਤੀ ਟਿਊਬ, ਇੱਕ ਉੱਥੇ ਲਾਤੀ, ਇੱਕ ਉਹ ਸਾਹਮਣੇ ਬੱਲਮ ਹੋ ਜਾਊਗਾ। ਇਹ ਬੱਲਮ ਪਾਰ ਜੀ ਆਉਂ ਲਾਇਆ। ਹੁਣ ਦੇਖੋ ਦਿਖਾ, ਦੇਖੋ ਘੈਂਟ ਲੱਗਦੀ ਆ। ਇਹ ਤਾਂ ਸਮਾਨ ਕੰਮ ਬਹੁਤ ਰਹਿੰਦਾ ਆਪਣਾ ਹਜੇ। ਆਹ ਥੱਲੇ ਰਹਿੰਦਾ, ਇਹਨੂੰ ਉੱਚੀ ਕਰਾਂਗੇ ਸ਼ਾਇਦ ਜੇ ਬਣਿਆ ਮੂਡ ਸਵੇਰੇ। ਭਰਤ ਪਾ ਕੇ ਮਿੱਟੀ ਉੱਤੇ ਰੋੜੀ ਕੁੱਟ ਕੇ ਉਹ ਪਾ ਦਾਂਗੇ। ਸਾਰੀ ਬੱਚਾ ਪਾਰਟੀ ਆਪਣੀ ਦੁਕਾਨ 'ਚ ਹੀ ਆ ਗਈ। ਇਹਨਾਂ ਨੂੰ ਕੋਣ 'ਚ ਪਤਾ ਨਹੀਂ ਕੌੜਾ ਕੀ ਆ। ਕੀ ਆ ਗਿਆ ਘੋੜਾ?
ਇਹਨੂੰ ਬਾਈ ਬਣ ਕੇ ਇੱਧਰ ਪਰਾਂ ਕਰ ਲਾ, ਬੋਰਡ ਤੇ ਕਰੰਟ ਨੂੰ ਪਤਾ ਲੱਗ।
ਇੱਧਰ ਹਰੀ, ਇੱਧਰ ਆਓ ਪੁੱਤ, ਇੱਧਰ ਕਰੰਟ ਆ ਉਹ ਤਾਰ 'ਚ, ਇੱਧਰ ਹੀ ਰਹੋ ਚੰਗਾ।
ਚਲੋ ਯਾਰ, ਤੁਸੀਂ ਇੱਥੇ ਦੁਕਾਨ ਤੇ ਕੀ ਕਰਦੇ ਹੋ?
ਲਓ ਵੀ ਇੱਧਰ ਸਾਰਾ ਮਾਰਕੀਟ ਆਪਣੀ ਬੰਦ ਹੋ ਰਹੀ ਹੈ।
ਸਾਰੇ ਅੰਦਰ ਚਲੇ ਜਾਓ।
ਕਿੰਨਾ ਟਾਈਮ ਹੋ ਗਿਆ? ਫੋਨ ਹੈਗਾ ਤੁਹਾਡੇ ਕੋਲੇ?
ਅੱਠ ਬਿਆਲੀ।
ਅੱਠ ਬਿਆਲੀ ਹੋ ਗਏ, ਨੌ ਵੱਜਣ ਵਾਲੇ ਆ ਮਿੱਤਰੋ, ਤੇ ਕੰਮ ਚੱਲ ਰਿਹਾ ਆਪਣਾ ਹਜੇ ਵੀ।
ਮੈਂ ਸਵੇਰੇ ਕਰਾ ਲਿਓ ਬਸ, ਬਹੁਤ ਜਿੰਨਾ ਕੁ ਹੋਇਆ।
ਨਾ ਨਾ ਕਰਕੇ ਹੁਣ ਇੰਨਾ ਕੰਮ ਨਹੀਂ ਹੈਗਾ, ਬਾਹਲਾ ਨਹੀਂ ਹੈਗਾ ਹੁਣ।
ਮੈਂ ਕਿਹਾ ਚੱਲ ਸਵੇਰੇ ਵੀ ਰੋਟੀ ਰੂਟੀ ਖਾਣੀ ਹੋਊ।
ਨਹੀਂ ਨਹੀਂ ਕੋਈ ਨਹੀਂ, ਇਹ ਹੁਣ ਤਾਂ ਨਿਬੜੀ ਜਾਣ ਦੇ ਪਰਾਂ ਇਹਨੂੰ, ਚਲ ਹੋਰ ਕਰਾਵਾਂਗੇ ਸਵੇਰੇ ਕੁਛ ਨਾ ਕੁਛ। ਤੇ ਤੂੰ ਰੋਟੀ ਖਾ ਲਾ ਪੁੱਤ ਜੇ ਖਾਣੀ ਆ। ਹੈਂ ਖਾ ਲਾ, ਜਾ ਤੇਰੀ ਚਾਚੀ ਤੋਂ ਖਾ ਲਾ, ਭੱਜ। ਹੈਂ ਭੁੱਖ ਤਾਂ ਨਹੀਂ ਲੱਗੀ? ਇਹ ਬਾਈ ਦਾ ਮੁੰਡਾ ਹੈਗਾ,
ਟਾਈਮ ਕਢਾਇਆ ਹੋਇਆ
ਉਹਦਾ ਟਾਈਮ ਬੰਨਿਆ ਹੋਇਆ ਦਸ ਵਜੇ ਦਾ।
ਹੈ। ਗੱਲ ਤਾਂ ਸੁਣ ਲਓ, ਕਹਿੰਦਾ ਨੌ ਵਜੇ ਖਾਊਂਗਾ, ਟਾਈਮ ਕਢਾਇਆ ਹੋਇਆ ਕਹਿੰਦਾ।
ਲੇਟ ਖਾਂਦੇ ਆ ਇਹ,
ਹਾਂ,
ਲੇਟ ਖਾਂਦੇ ਨੇ। ਹੈ ਓਏ ਬੀਜੇ?
ਹਾਂ, ਲੇਟ ਖਾਂਦੇ ਆ ਬਾਈ ਅਸੀਂ ਰੋਟੀ ਥੋੜ੍ਹਾ ਜਿਹਾ।
ਅੱਛਾ
ਦਸ ਵਜੇ ਤੋਂ ਪਹਿਲਾਂ ਘਰੇ ਕੋਈ ਰੋਟੀ ਨਹੀਂ ਖਾਂਦਾ ਸਾਡੇ।
ਸਹੀ ਗੱਲ ਹੈ, ਹਰੇਕ ਦੀ ਇਹੀ ਕੰਮ ਆ। ਸਾਨੂੰ ਵੀ ਅੱਠ ਨੌ ਵੱਜ ਹੀ ਜਾਂਦੇ ਨੇ।
ਆ ਬਾਹਰ ਹੁੰਦੇ ਜੇ ਜਿੰਨੂੰ ਬੈਠਾ ਬਾਈ।
ਇਹ ਤਾਂ ਰੋਜ਼ ਦਾ ਕੰਮ ਹੈ ਇਹਨਾਂ ਦਾ। ਕਿਵੇਂ ਲੱਗਦੀ ਲਾਈਟ ਹੁਣ? ਹੈਂ ਆ ਗਿਆ ਨਾ ਚਾਨਣ ਪੂਰਾ?
ਇੱਥੇ ਕੱਲ੍ਹ ਨੂੰ ਸੈੱਲ ਪਾ ਦਾਂਗੇ।
ਪੱਖੇ ਦੇ ਵੀ ਸੈੱਲ ਪਾ ਦਾਂਗੇ ਨਾ ਯਾਰ, ਥੋੜਾ ਜਿਹਾ ਡਾਊਨ ਆ।
ਇੱਥੇ ਸੈੱਲ ਸੈੱਲ ਪਾਉਣ ਵਾਲਾ।
ਵਧੀਆ ਲੱਗਦੀ ਆ ਹੈਂ?
ਚੱਲ ਪਿਆ ਪੱਖਾ? ਪੱਖਾ ਚੱਲ ਪਿਆ।
ਹਾਂ, ਇੱਕ ਉਹ ਉੱਥੇ ਲਾ ਦਾਂਗੇ ਟਿਊਬ ਯਾਰ ਹੋਰ, ਉਹ ਉੱਥੇ ਕੁਛ ਨਹੀਂ ਹੁੰਦਾ।
ਨਹੀਂ,
ਕੱਲ ਨੂੰ ਦੇਖਦੇ ਆ, ਉਹਦੇ ਪੁਆਇੰਟ ਹੈਗਾ। ਇਹ ਦੇਖੀ ਚਾਨਣ ਵੀ ਤੂੰ ਵਧੀਆ ਲੱਗਦੀ ਦੁਕਾਨ ਹੁਣ? ਹੈਂ
ਆ ਗੰਦਾ।
ਕੀ ਇੱਥੇ ਉਹ ਪਾਵਾਂਗੇ, ਮਿੱਟੀ ਪਾਵਾਂਗੇ ਉਰੇ ਆਪਾਂ, ਉੱਚੀ ਕਰਾਂਗੇ ਇਹਨੂੰ ਆਪਾਂ।
ਆ ਗੰਦਾ ਲੱਗਦਾ ਇੱਥੇ ਵੀ ਲੱਗੂਗੀ ਪੁੱਤ।
ਇੱਥੇ ਤੱਕ, ਇੱਥੇ ਤੱਕ ਮਿੱਟੀ ਪਾ ਦਾਂਗੇ। ਹੁਣ ਆਪਾਂ ਰਾਇ ਬਦਲ ਗਈ ਆਪਣੀ, ਮਿੱਟੀ ਪਾ ਦਾਂਗੇ, ਉੱਚੀ ਕਰ ਲਾਂਗੇ ਇਹਨੂੰ। ਇੱਥੇ ਨਾ ਪਾਣੀ ਆ ਜਾਂਦਾ ਜਦੋਂ ਆ ਮੀਂਹ ਆਉਂਦਾ ਨਾ, ਆ ਟੋਬਾ ਸਾਹਮਣੇ ਆਪਣੇ, ਇੱਥੇ ਪਾਣੀ ਆ ਜਾਂਦਾ। ਕਿਵੇਂ ਚੁੱਪ ਰਹੋ? ਓ ਇਹ ਕਿਹਦੇ ਮੁੰਡੇ ਆ?
ਠੀਕ ਆ। ਹੈ, ਇਹ ਸਣੀ ਦੇ ਨੇ, ਸਣੀ ਦੇ।
ਇਹ ਕਿਹਦੇ ਹੈ? ਇਹ ਸਣੀ ਦੇ ਦੋਨੇ।
ਹਾਂ।
ਇੱਕ ਤੁਹਾਡਾ ਮੁੰਡਾ ਕਿੱਥੇ ਪੜਦਾ ਉੱਥੇ ਵੱਡਾ ਤੁਹਾਡੇ ਤੋਂ?
ਆ ਵਿੱਦਿਆ ਭਾਰਤੀ ਦੇ।
ਵਿੱਦਿਆ ਭਾਰਤੀ ਚ ਨਹੀਂ, ਇੱਕ ਹੋਰ ਕੋਈ ਉੱਥੇ ਕਾਲਜ ਚ ਵੀ ਗਿਆ ਕੋਈ?
ਨਾ।
ਕਾਲਜ ਨਹੀਂ ਗਿਆ।
ਅੱਛਾ, ਕਿਹੜਾ ਵਿੱਦਿਆ ਭਾਰਤੀ ਕਿਹੜਾ ਪੜ੍ਹਦਾ?
ਉਹ ਤੂੰ ਮੇਰਾ ਬੂਟ ਦੇ ਓਏ।
ਆਹ ਪੜਦਾ ਤੇ ਕਿਹਦਾ ਭਾਈ ਪੜਦਾ?
ਪੰਜਾਬ ਬੋਰਡ ਚ ਕਿ ਸੀ ਬੀ ਐਸ ਈ ਚ?
ਕਿਹੜੇ ਚ ਪੜਦੇ ਹੋਏ?
ਆ ਜਿਹੜਾ ਹੁਣ ਛੇ ਵਜੇ ਹੋ ਗਿਆ।
ਅੱਛਾ, ਪੰਜਾਬ ਬੋਰਡ ਚ। ਡਾਕਟਰ ਨਹੀਂ ਲਵਾਏ, ਮੈਨੂੰ ਪਤਾ ਹੈ। ਲਓ ਜੀ, ਚੱਲ ਰਿਹਾ ਆਪਣਾ ਕੰਮ। ਇੱਕ ਬੋਰਡ ਉਰੇ ਆ ਗਿਆ, ਇੱਕ ਬੋਰਡ ਉਹ ਉੱਥੇ ਆ ਗਿਆ। ਦੇਖਦੇ ਹਾਂ ਲੋੜ ਆ ਗਿਆ ਉੱਥੇ ਇੱਕ ਟਿਊਬ ਹੋਰ ਲਵਾਂਗੇ, ਫਿਰ ਚਾਨਣ ਪੂਰਾ ਟੌਪ ਦਾ ਹੋ ਜਾਊਗਾ। ਬਾਕੀ ਆਹ ਉੱਚੀ ਕਰ ਦਾਂਗੇ ਆਪਾਂ, ਇਹਦੇ ਨਾਲ ਬਹੁਤ ਫਰਕ ਪੈ ਜਾਊਗਾ। ਨਾਲੇ ਤਾਂ ਡਾਊਨ ਸੀਲਿੰਗ ਕਰਾਉਣ ਦੀ ਲੋੜ ਨਹੀਂ ਪੈਣੀ, ਆਪਾਂ ਉੱਤੇ ਇਸੇ ਨਾਲ ਦੀ ਫਲੈਕਸ ਦੇ ਉੱਪਰਲੀ ਛੱਤ ਕਰਵਾ ਦਾਂਗੇ ਡਿਜ਼ਾਈਨ ਜਿਹਾ ਪਾ ਕੇ, ਫਿਰ ਦੇਖੋ ਗੱਲ ਬਣਦੀ। ਠੀਕ ਆ, ਠੀਕ ਹੈ। ਲਓ ਜੀ, ਇੱਕ ਬਲਮ ਹੋਰ ਲਾਤਾ ਉਰੇ ਆਪਾਂ, ਤੇ ਬਾਹਰ ਲਾਤਾ ਇੱਕ ਤਾਂ, ਇੱਕ ਆਪਾਂ ਉਹ ਸਾਹਮਣੇ ਲਾਤਾ ਬਲਮ ਤੇ ਇੱਕ ਲਾਤਾ ਇੱਧਰ। ਹੁਣ ਦੇਖੋ ਚਾਨਣ ਕਿੰਨਾ ਹੋ ਗਿਆ, ਦੋ ਟੂਬਾਂ ਹੋ ਗਈਆਂ। ਹੁਣ ਦੇਖੋ ਚਾਨਣ ਕਿੰਨਾ ਪੈਂਦਾ ਦੁਕਾਨ 'ਚ। ਪੱਕੀ ਦੁਕਾਨ ਉੱਚੀ ਕਰਾਂਗੇ, ਮੈਟ ਲੱਗ ਜੂ ਵਾਈਟ ਜਾਂ ਕਲਰ ਦਾ, ਜਗ੍ਹਾ ਹੋਰ ਘੱਟ ਜੂਗੀ, ਹੋਰ ਵਧੀਆ ਬਣ ਜੂਗਾ। ਹੁਣ ਬਣ ਗਈ ਨਾ ਵਧੀਆ।
ਦੇਖੋ ਜੀ, ਅੱਜ ਆਪਾਂ ਲੈ ਕੇ ਆਏ ਆ ਮੈਟ, ਤੇ ਇਹ ਤੁਹਾਨੂੰ ਪਤਾ ਹੀ ਹੋਣਾ ਹਨਾ ਵੀ ਕਾਦੇ ਵਾਸਤੇ ਲੈ ਕੇ ਆਏ ਆਪਾਂ ਮੈਟ, ਦੁਕਾਨ ਵਾਸਤੇ। ਜਿਵੇਂ ਤੁਹਾਨੂੰ ਪਤਾ ਵੀ ਆਪਣੀ ਦੁਕਾਨ ਦਾ ਕੰਮ ਚੱਲਦਾ ਤੇ ਦੁਕਾਨ ਦਾ ਕੰਮ ਚੱਲ ਰਿਹਾ ਹਨਾ, ਜਿਵੇਂ ਤੁਹਾਨੂੰ ਪਤਾ ਹੀ ਹੈਗਾ, ਤੇ ਉਹਦੇ ਲਈ ਆਪਾਂ ਲੈ ਕੇ ਆਏ ਆ ਮੈਟ। ਤੁਹਾਨੂੰ ਪਤਾ ਵੀ ਸਾਈਡ ਤੇ ਨਾ ਹਨਾ ਆਪਾਂ ਨੇ ਉਹ ਲਵਾਤੀਆਂ ਸੀਗੀਆਂ ਫਲੈਕਸਾਂ ਵਗੈਰਾ, ਤੇ ਲਾਈਟਾਂ ਦਾ ਕੰਮ ਵੀ ਹੋ ਗਿਆ ਸਾਰਾ ਬਿਜਲੀ ਵਾਲਾ। ਤੇ ਨਾ ਉਹ ਜਦੋਂ ਉਦੋਂ ਬਾਅਦ ਚ ਨੀਚੇ ਮਤਲਬ ਸੋਚਿਆ ਸੀ ਨਾ ਫਰਸ਼, ਪਹਿਲਾਂ ਤਾਂ ਐਵੇਂ ਸੋਚਿਆ ਸੀ ਵੀ ਆਹ ਵੀ ਐਵੇਂ ਮੈਟ ਲੈ ਆਂਦਾ ਵੀ ਅਸੀਂ ਅੱਜ, ਤੇ ਉਦੋਂ ਬਾਅਦ ਚ ਸਾਡੀ ਰਾਇ ਬਣੀ ਆ ਵੀ ਪਹਿਲਾਂ ਡਾਊਨ ਸੀਲਿੰਗ ਦੀ ਸੀ ਉੱਤੇ ਛੱਤ ਦੀ, ਫਿਰ ਉਹ ਵੀ ਕੈਂਸਲ ਕਰਤੀ। ਫਿਰ ਅਸੀਂ ਸੋਚਿਆ ਵੀ ਜਿੰਨੇ ਪੈਸੇ ਆਪਾਂ ਡਾਊਨ ਸੀਲਿੰਗ ਤੇ ਲਗਾਵਾਂਗੇ ਹਨਾ, ਤੇ ਆਪਾਂ ਉਦੋਂ ਬਾਅਦ ਚ ਫਿਰ ਵੀ ਦੋ ਤਿੰਨ ਮਹੀਨੇ ਤੱਕ ਫਰਸ਼ ਤੇ ਵੀ ਪੈਸੇ ਲਾਵਾਂਗੇ। ਇਸ ਲਈ ਹੁਣ ਅਸੀਂ ਸੋਚ ਲਿਆ ਵੀ ਆਪਾਂ ਫਰਸ਼ ਹੀ ਉੱਚਾ ਕਰ ਲੈਣੇ ਆ। ਹੁਣ ਦੁਕਾਨ ਉੱਚੀ ਕਰਨ ਦੀ ਸੋਚ ਲਈ, ਹੁਣ ਕੱਲ੍ਹ ਨੂੰ ਮਿੱਟੀ ਵਗੈਰਾ ਲੈ ਕੇ ਆਉਣੀ ਆ ਤੇ ਫਰਸ਼ ਆਪਾਂ ਉੱਚਾ ਕਰਾਂਗੇ, ਤਾਂ ਫਿਰ ਆਪਾਂ ਨੂੰ ਛੱਤ ਆਪਣੇ ਆਪ ਹੀ ਨੀਵੀਂ ਹੋ ਜਾਣੀ ਆ, ਡਾਊਨ ਸੀਲਿੰਗ ਦੀ ਵੀ ਨਹੀਂ ਲੋੜ ਪੈਣੀ, ਉਹਦਾ ਵੀ ਆਪਣਾ ਖਰਚਾ ਬਚ ਜੂਗਾ ਹਨਾ। ਤੇ ਫਿਰ ਆਪਾਂ ਉਹ ਫਰਸ਼ ਲਾ ਕੇ ਉਦੋਂ ਬਾਅਦ 'ਚ ਇਹਦੇ ਉੱਤੇ ਆਪਾਂ ਵਿਛਾ ਦਾਂਗੇ ਮੈਟ। ਤਾਂ ਮਤਲਬ ਇਹ ਥੋੜਾ ਉਹਦੇ ਨਾਲ ਫਲੈਕਸ ਦੇ ਨਾਲ ਮੈਚ ਕਰਦਾ ਹੀ ਲਿਆਂਦਾ ਆਪਾਂ ਨੇ, ਬਿਲਕੁਲ ਸੇਮ ਜਿਹਾ ਕਲਰ ਜਿਹਾ ਲਿਆਂਦਾ ਜਿਹੜਾ ਉਹਦੇ ਨਾਲ ਮੈਚ ਹੋ ਜੇ। ਤੇ ਲੱਗਿਆ ਤੁਹਾਨੂੰ ਵੀਡੀਓ ਤਾਂ ਆਪਾਂ ਦਿਖਾਵਾਂਗੇ ਹਨਾ ਵਲੌਗ, ਤਾਂ ਉਹਦੇ ਵਿੱਚ ਦੇਖਿਓ ਸੇਮ ਜੱਚ ਜੂਗਾ।
ਹੂੰ ਕੋਲ ਕਰਕੇ ਦਿਖਾਇਓ। ਦੇਖੋ ਜੀ, ਇਹ ਕਲਰ ਹੈਗਾ ਆਪਾਂ, ਹਾਂ ਉਹਦੇ ਨਾਲ ਆਪਣਾ ਮਾੜਾ ਮੋਟਾ ਮੈਚਿੰਗ ਜਿਹਾ ਹੁੰਦਾ ਹੈਗਾ ਜਿਹੜਾ ਆਪਾਂ ਫਲੈਕਸ ਲਵਾਈ ਹੈ ਨਾ।
ਆਹ ਦੇਖੋ, ਬਾਕੀ ਆ ਬਸ ਆ ਦਿਖ ਹੀ ਰਿਹਾ ਹਨਾ, ਬਸ ਇਹ ਦੋ ਪੀਸ ਨੇਗੇ ਫਲੈਕਸ ਲਗਾਈ। ਹਾਂ
ਸਮਾਨ ਆਪਣਾ ਚੌਵੀ ਨੂੰ ਆ ਜਾਊਗਾ ਮਿੱਤਰੋ, ਤੇ ਚੌਵੀ ਨੂੰ ਸਮਾਨ ਆ ਜੂ, ਪੱਚੀ ਪੱਚੀ ਨੂੰ ਛੱਬੀ ਨੂੰ ਆਪਾਂ ਰੱਖ ਦਾਂਗੇ।
ਚਲੋ ਉਹ ਤਾਂ ਦੇਖੋ ਕਦੋਂ ਆਉਣਾ ਹਨਾ, ਆਪਾਂ ਚੱਲਿਆ ਹੋਇਆ।
ਬਾਕੀ ਅੱਜ ਦੁਬਾਰੇ ਹੋਰ ਆਰਡਰ ਕਰਿਆ, ਤੇ ਇਹ ਆਪਣੇ ਦੋ ਪੀਸ ਲੱਗਣਗੇ ਦੁਕਾਨ ਦੇ ਵਿੱਚ ਲੰਬੇ।
ਚਲੋ ਕੋਈ ਨਹੀਂ, ਕਰੋ ਪੈਕ, ਫੇਰ ਦਿਖਾਉਣਾ ਹੁਣ। ਹੁਣ ਇਹ ਲਵਾਉਂਦੇ ਆ ਮਹਿੰਦੀ।
ਹੁਣ ਮੈंने ਮੈਂ ਮਹਿੰਦੀ ਲਵਾਉਣੀ ਆ, ਮਹਿੰਦੀ ਵਾਲੇ ਆ ਰਹੇ, ਅਸੀਂ ਜਾਣਾ ਕੱਲ੍ਹ ਨੂੰ ਵਿਆਹ, ਕੱਲ੍ਹ ਨੂੰ ਵਿਆਹ ਜਾਣਾ ਸਾਡੇ ਇੱਥੇ ਇੱਥੇ ਆ ਜਾ।
ਕਿੱਥੇ ਜਾਣਾ? ਲੈ ਮੈਂ ਧਰਿਆ ਤਾਂ ਧਰ ਦੋ ਇੱਥੇ। ਹੁਣ ਮਹਿੰਦੀ ਲਵਾਉਣੇ ਹੋ?
ਹਾਂ, ਇੱਥੇ ਲਵਾ ਲਾ ਪੱਕਾ, ਇੱਥੇ ਆ ਜਾ ਵੀਰੇ।
ਹਾਂ, ਇਧਰ ਪੀਤੂ ਦੇਖੀ ਜਾਂਦਾ ਸੀ ਆ, ਦੇਖੋ ਪੀਤੂ ਆ ਕੇ ਦੇਖੀ ਨਾ ਓਏ, ਕੀ ਨਾਮ ਹੈ ਇਹਦਾ?
ਬਾਦਨ ਨਿੱਕੀ, ਬਾਦਨ ਨਿੱਕੀ।
ਹੈ? ਅੱਛਾ, ਆ ਬਾਈ ਆਇਆ ਮਹਿੰਦੀ ਲਾਉਣ। ਮਹਿੰਦੀ ਲਵਾਉਣੀ ਆ, ਕੱਲ ਨੂੰ ਵਿਆਹ ਹੈਗਾ ਮਾਮੇ ਦੀ ਕੁੜੀ ਦਾ। ਵਧੀਆ ਲੱਗਦਾ ਤੈਨੂੰ ਇਹ ਚੈਨਲ ਪੀਤੂ? ਹੈਂ, ਵੀ ਲਵਾਉਣੀ ਆ ਪੀਤੂ ਮਹਿੰਦੀ?
ਪਹਿਲਾਂ ਇਹਦੀ ਲਵਾਉਣੀ ਪਊ, ਫੇਰ ਤਾਂ ਫੇਰ ਹੀ ਲੱਗੂ।
ਲੈ ਪੀਤੂ, ਪੀਤੂ ਕਹਿੰਦਾ ਮੈਂ ਵੀ ਮਹਿੰਦੀ ਲਾਉਣੀ ਆ। ਮਹਿੰਦੀ ਦੀ ਤਿਆਰੀ ਹੋ ਰਹੀ ਹੈ, ਮਹਿੰਦੀ ਦੀ।
ਕੱਪੜਾ ਆ ਲੈ, ਲਵਾ ਪੁੱਤ, ਛੇਤੀ ਕਰ।
ਪੀਤੂ ਤੇ ਹੋ ਗਈ ਸ਼ੁਰੂ ਮਹਿੰਦੀ।
ਜੇ ਉਤਰਨਾ ਵਾਲਾ ਪੌੜੀਆਂ ਤੋਂ ਉੱਥੋਂ
ਫਿਰ ਉਹ ਸਲਾਈਡ ਵੀ ਤਾਂ ਝੁੱਲਾ ਹੀ ਹੋ
ਫਿਰ
ਲੈਣਾ ਹੈ
ਗਿਆ।
ਦੱਸਿਆ ਨਹੀਂ ਡੈਡੀ ਨੂੰ?
ਲੈ ਲੈਣਾ।
ਉੱਥੋਂ ਡਿੱਗ ਗਈ।
ਗੋਡੇ ਦੇ ਸੱਟ ਮਰਵਾਈ ਬੈਠੀ ਆ, ਸਕੂਲ 'ਚ ਡਿੱਗ ਪਈ ਅੱਜ ਇਹ।
ਗੋਡੇ ਤੇ ਨਹੀਂ, ਉਰੇ ਵੱਜੀ ਹੈ।
ਹੋਰ
ਇੱਧਰ ਵੀ ਵੱਜੀ, ਇੱਥੇ ਆ, ਇੱਥੇ ਕਿਵੇਂ ਵੱਜੀ ਹੈ ਫਿਰ?
ਇੱਥੇ ਦਾ ਮੈਟ ਤੇ
ਹਿੱਲਣਾ ਚੰਗਾ, ਤੂੰ ਸਿੱਧੀ ਬੈਠ।
ਫਿਰ ਪਾਪਾ ਨੂੰ ਦੱਸਣਾ ਨਹੀਂ ਸੀਗਾ?
ਸਕੂਲ ਵਾਲਾ ਮੈਟ ਚ।
ਪਾਪਾ ਨੂੰ ਦੱਸਣਾ ਨਹੀਂ ਸੀਗਾ? ਦੇਖੋ ਮਹਿੰਦੀ ਪੀਤੂ ਦੀ, ਪੀਤੂ ਦੇ ਲੱਗ ਚੁੱਕੀ ਆ ਮਹਿੰਦੀ।
ਕੱਲ ਨੂੰ ਨਹੀਂ ਲੈਤੀ, ਪਰਸੋਂ ਲੈ ਲਈ ਚੌਥੀ।
ਨਹੀਂ, ਮੈਂ ਕੱਲ ਨੂੰ ਦੋਨੇ ਜਿੰਨੇ ਜਿੰਨੇ
ਨਹੀਂ, ਕੱਲ ਨੂੰ ਸਕੂਲੋਂ ਆ ਕੇ ਜਾਣਾ ਪੁੱਤ, ਸਕੂਲ ਜਾਣਾ।
ਹੋਰ
ਮੈਂ ਨਹੀਂ, ਕੱਲ ਵੀ ਨਹੀਂ ਜਾਂਦਾ, ਪਰਸੋਂ ਵੀ ਨਹੀਂ ਜਾਂਦਾ, ਕਦੋਂ ਜਾਂਦਾ?
ਮੈਮ ਨੇ ਕਿਹਾ ਹੈ। ਤੂੰ ਵੀ ਲਵਾਉਣੀ ਆ ਵੀ ਮਹਿੰਦੀ?
ਕਦੋਂ ਵੀ ਨਹੀਂ ਲੈਤੀ। ਲੈ,
ਨਹੀਂ, ਮੈਂ ਤਾਂ ਨਹੀਂ।
ਦੇਖਾ ਮਹਿੰਦੀ।
ਨਹੀਂ।
ਮੈਡਮ ਕਹਿੰਦੀ ਦਵਾਉਣੀ ਨਹੀਂ ਛੁੱਟੀ, ਹੁਣ ਮੇਰੇ ਕੀ ਸਾਰੇ ਆ।
ਮੈਂ
ਨਹੀਂ, ਮੈਂ ਤਾਂ ਲਵਾਉਂ ਛੁੱਟੀ।
ਮੈਂ ਤਾਂ ਫੋਨ ਲਾ ਰਹੀ ਸੀ।
ਨਹੀਂ ਪੁੱਤ, ਐ ਨਹੀਂ ਛੁੱਟੀ ਪਾਈ ਦੀ।
ਮੈਂ ਤਾਂ ਛੁੱਟੀ ਲਾਉਂ, ਛੁੱਟੀ ਲਾਉਂ, ਛੁੱਟੀ ਲਾਉਂ।
ਇਹਨਾਂ ਦੇ ਮਹਿੰਦੀ ਲੱਗਣ ਲੱਗ ਗਈ। ਅੰਬਰ ਤੈਨੂੰ ਲਵਾ ਲਈ ਸੀ?
ਉਹ ਕਹਿੰਦੀ ਮੈਂ ਉੱਥੇ ਲਵਾਉਂਗੀ।
ਆਈ ਬਾਜੀ ਨੋ ਆ ਕਿੰਨੇ ਆ ਕਿੰਨੇ? ਇੱਕ
ਲਵਾਈਏ ਕਿ ਨਹੀਂ?
ਦੋ ਤਿੰਨ ਚਾਰ ਪੰਜ।
ਨੂਰ ਤੂੰ ਵੀ ਲਵਾਉਣੀ ਆ ਓਏ?
ਇਹਦੇ ਤੋਂ ਪਹਿਲਾਂ ਮੂਹਰੇ ਲੱਗੀ ਹੋਈ ਹੈ। ਉਹ ਬਰਗਰ ਦੀ ਮੰਡੀ ਜੀ ਲੱਗੀ ਹੋਈ ਹੈ। ਫਿਰ ਹੋਰ ਨਹੀਂ ਲਵਾਉਣੀ।
ਉਹ ਸਿੰਪਲ ਜੀ ਲੱਗੀ ਹੋਈ ਹੈਗੀ।
ਫਿਰ ਤੈਂ ਕਿਉਂ ਲਵਾਈ ਸੀ ਇਹ? ਹੁਣ ਤੇਰੇ ਚੜਨੀ ਨਹੀਂ ਮਹਿੰਦੀ।
ਚੱਲ ਜੂ। ਦੇਖ ਲਾ ਮੈਂ ਕਿ ਨਹੀਂ ਦੇਖਣੀ।
ਲੱਗ ਗਈ ਇਹਨਾਂ ਦੀ ਮਹਿੰਦੀ, ਲੱਗ ਗਈ ਸਾਰੇ ਦੋਨਾਂ ਥਾਂ। ਦਿਖਾਵਾਂ? ਦੇਖਾ ਪੀਤੂ ਤੇਰੇ, ਪੀਤੂ ਦੇ ਵੀ ਲਾ ਲਈ ਦੋਨੇ ਹੱਥਾਂ ਦੇ।
ਹਾਈ।
ਤੂੰ ਵੀ ਲਵਾਏਂਗਾ?
ਮੈਂ ਤਾਂ ਇਹ ਚਲਾਈ ਜਾਂਦੀ ਹੈ ਬਾਰ ਬਾਰ।
ਉਹੀ ਡਿਜ਼ਾਈਨ ਆ ਜਿਹੜਾ ਤੁਸੀਂ ਫੋਨ 'ਚ ਦਿਖਾਇਆ ਸੀ।
ਨਾ ਮੌਜਾਂ ਮੌਜਾਂ।
ਨਾ ਚੇਂਜ।
ਸਾਈਡ ਤਾਂ ਉਹਦਾ।
ਲੱਗਾ ਇਹ।
ਅੱਛਾ ਹਾਂ।
ਲਓ ਜੀ, ਮਹਿੰਦੀ ਲਵਾ ਲਈ, ਬਾਈ ਵਗ ਗਿਆ ਮਹਿੰਦੀ ਲਾਉਣ ਵਾਲਾ।
ਆਹ ਫਲਾਵਰ ਦਿਖਾ ਦੇ। ਹਾਂ, ਆਹ ਵਾਲਾ ਫਲਾਵਰ ਇਹਨੇ ਲਾਉਂਦਾ ਆ ਸੀ ਮੰਮਾ ਦੇ।
ਤੇ ਦੇਖੋ ਦੋਨਾਂ ਦੇ ਹੱਥ ਚਾਰੇ ਕਰੋ। ਪੀਤੂ ਕਰਿਓ ਪਹਿਲਾਂ ਜਿਵੇਂ ਫੋਟੋ ਖਿੱਚੀ ਸੀ ਐਂ ਕਰੋ।
ਥੱਲੇ ਕਰੋ, ਥੱਲੇ ਮਾੜਾ ਜਿਹਾ। ਇਹ
ਆ ਦੇਖੋ, ਹੁਣ ਦੂਜੀ ਲੋਟ, ਦੂਜੀ ਲੋਟ।
ਹੁਣ ਐਂ ਕਰ ਲੈ।
ਸਾਡੀ ਮਾਵਾਂ ਧੀਆਂ ਦੇ ਇੱਕੋ ਜਿਹੀਆਂ ਹੁੰਦੀਆਂ, ਮਿੱਠੀਆਂ।
ਸੋਹਣੀ ਲੱਗਦੀ ਵੀ ਤੂੰ ਏ, ਸੋਹਣੀ ਆ।
ਹਮ, ਹਮ, ਹਮ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੀ।
ਬਲੌਗ ਦਾ ਤਾਂ ਐਂਡ ਹੋਇਆ ਪਿਆ ਹੁਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਐਂਡ ਤੇ ਬੁਲਾਉਂਦੇ ਆ।
ਚਲੋ ਹੁਣ ਸਤਿ ਸ਼੍ਰੀ ਅਕਾਲ ਬੋਲ ਦੋ, ਆ ਬਲੌਗ ਕਰਨਾ ਐਂਡ ਆਪਾਂ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਬਾਏ ਬਾਏ ਜੀ, ਅਗਲੇ ਬਲੌਗ ਵਿੱਚ ਮਿਲਾਂਗੇ ਕੋਈ ਨਵੀਂ ਚੀਜ਼ ਲੈ ਕੇ।
ਤੁਸੀਂ
ਹੁਣ ਨਵੀਂ ਚੀਜ਼ ਹੀ ਲੈ ਕੇ ਮਿਲਦੇ ਆ ਵਲੌਗ 'ਚ।
ਹੂੰ ਕੱਲ ਨੂੰ ਜਾਣਾ ਵਿਆਹ।
ਹਾਂ ਸੱਚ, ਵਿਆਹ 'ਚ।
ਵਿਆਹ 'ਚ ਸ਼ਾਇਦ ਮੈਂ ਨਾ ਜਾਵਾਂ ਤੇ ਹੋ ਸਕਦਾ ਬਲੌਗ ਨਾ ਬਣੇ, ਦੇਖਦੇ ਹਾਂ, ਕੋਸ਼ਿਸ਼ ਕਰਾਂਗੇ ਜੇ ਆਇਆ ਬਲੌਗ।
ਕੱਲ ਨੂੰ ਆਪਾਂ ਨੇ ਦੁਕਾਨ
ਬਲੌਗ ਦਾ ਕਰਦੇ ਹਾਂ ਐਂਡ।
ਨਾਲੇ ਸ਼ੀਸ਼ਾ ਵੀ ਐਵੇਂ ਮੂਹਰੇ ਬਣਾਵਾਂਗੇ ਗੇਟ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ like, comment, share.
ਹੂੰ।
ਮੰਮਾ,
Bye bye ਕਰ ਦੋ ਪੀਤੂ।
Okay okay, ਬਸ ਬਾਏ ਬਾਏ ਕਰ ਦੋ।
ਬਾਈ ਆ ਦੇਖੀ ਮੇਰੇ।
ਬਾਏ ਕਰ ਦੋ ਬਾਏ।